ਆਪਣਾ ਦਸਵਾਂ ਦਵਾਰ ਖੁੱਲਦਾ ਨਾ, ਓਨਾ ਚਿਰ ਕੋਈ ਨਹੀਂ ਹਟਾ ਸਕਦਾ। ਜੇ ਮੈਂ ਕਹਾਂ ਮੈਂ ਹਟਾ ਦਾਂਗਾ।
ਕਿ ਜੇ ਗੱਲ ਆਂਦੀ ਹੈ ਦਸਮ ਗ੍ਰੰਥ ਦੀ, ਦਸਮ ਗ੍ਰੰਥ ਨੂੰ ਲੋਕ ਨੈਗਲੈਕਟ ਕਰਦੇ ਆ, ਉਹਨੂੰ ਇਗਨੋਰ ਕਰਦੇ ਆ। ਇਹਦਾ ਕੀ ਕਾਰਨ ਹੈ? ਕਿਉਂ ਅਸਲੀਅਤ ਤੇ ਚਾਨਣਾ ਨਹੀਂ ਅਸੀਂ ਪਾ ਰਹੇ? ਇਹ ਸਾਡੀਆਂ ਕਮਜ਼ੋਰੀਆਂ, ਕਿੱਥੇ ਗਲਤੀ ਹੈ?
ਇਹ ਗਲਤੀ
ਸਿੰਘ ਬਾਣੇ 'ਚ ਵੀ ਤਿਆਰ ਬਰ ਤਿਆਰ ਸਿੰਘ ਫੌਜਾਂ ਖੜੀਆਂ ਔਰ ਦਮਾਲਾ ਸਜਾਇਆ, ਬਹੁਤ ਸੋਹਣੇ ਲੱਗ ਰਹੇ ਆ। ਮੇਰਾ ਸਵਾਲ ਹੈ ਕਮਲਜੀਤ ਜੀ, ਕਿਹੜੀ ਇਹੋ ਜਿਹੀ ਚੀਜ਼ ਸੀ ਜਿਸ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਕਿ ਅੰਮ੍ਰਿਤ ਛਕਿਆ ਜਾਏ, ਗੁਰੂ ਦੇ ਲੜ ਲੱਗਿਆ ਜਾਏ?
ਜੀ ਵਾਹਿਗੁਰੂ, ਸ਼ੌਂਕ ਤਾਂ ਵਾਹਿਗੁਰੂ ਹਰ ਇੱਕ ਨੂੰ ਹੁੰਦਾ, ਕੋਈ ਇਦਾਂ ਨਾ ਰਹੇ, ਠੀਕ ਹੈ। ਬਾਕੀ ਜਦੋਂ ਉਸ ਅਕਾਲ ਪੁਰਖ ਦੀ ਹਜ਼ੂਰੀ ਹੋਣੀ ਆ, ਉਹਦਾ ਹੁਕਮ ਹੋਣਾ, ਉਦੋਂ ਹੀ ਬੰਦਾ ਤਿਆਰ ਬਰ ਤਿਆਰ ਹੁੰਦਾ। ਬਾਕੀ ਭਾਈ ਅੰਮ੍ਰਿਤਪਾਲ ਸਿੰਘ ਜੋ ਬਹੁਤ ਵਧੀਆ ਉਪਰਾਲਾ ਕਰਦੇ ਸੀਗੇ, ਸੋ ਉਹਨਾਂ ਨੂੰ ਦੇਖ ਕੇ ਮੈਂ ਜੋ ਬਹੁਤ ਜ਼ਿਆਦਾ ਅਪਰੂਵ ਹੋਇਆ।
ਦੇਖੋ, ਸਿੰਘ ਸਾਹਿਬ ਕਹਿ ਰਹੇ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਇਹਨਾਂ ਲਿਆ, ਇਹ ਉਹ ਯੋਧਾ ਸੀ, ਇਹੋ ਸੂਰਮਾ ਸੀ ਜਿਹੜਾ ਅਸੀਂ ਪਿੱਛੇ ਵੀ ਗੱਲ ਕੀਤੀ ਆਪਣੀ ਵੀਡੀਓਜ਼ ਦੇ ਵਿੱਚ। ਸਤੰਬਰ ਦਾ ਮਹੀਨਾ ਪਿਛਲੇ ਸਾਲ ਦੀ ਗੱਲ ਕਰੀਏ, ਜਿਹੜਾ ਇਹ ਸੂਰਮਾ ਬਾਹਰਲੇ ਦੇਸ਼ ਤੋਂ ਆਇਆ, ਪਹਿਲਾਂ ਆਪ ਅੰਮ੍ਰਿਤ ਛਕਿਆ, ਆਪ ਗੁਰੂ ਦੇ ਲੜ ਲੱਗਿਆ, ਫਿਰ ਬਾਅਦ ਚ ਮੁੰਡਿਆਂ ਦਾ ਲੜ ਲਾਇਆ। ਸੋ ਤਕਰੀਬਨ ਜੇ ਗੱਲ ਕਰੀਏ 4000 ਔਰ 4200 ਦੇ ਕਰੀਬ ਮੁੰਡਿਆਂ ਨੂੰ ਅੰਮ੍ਰਿਤ ਛਕਾਇਆ, ਗੁਰੂ ਦੇ ਲੜ ਲਾਇਆ। ਔਰ ਇਹ ਉਹ ਮੁੰਡੇ ਸੀ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ, ਜਿਨ੍ਹਾਂ ਨੇ ਆਪਣਾ ਜੀਵਨ ਬਰਬਾਦ ਕਰਤਾ ਸੀਗਾ, ਕਿਉਂਕਿ ਇਹ ਉਹ ਮੁੰਡੇ ਸੀ ਜਿਨ੍ਹਾਂ ਨੇ ਚਿੱਟਾ ਪੀ ਕੇ ਆਪਣੇ ਘਰਦਿਆਂ ਦਾ ਵੀ ਨੁਕਸਾਨ ਕੀਤਾ, ਆਪ ਦੇ ਜੀਵਨ ਦਾ ਵੀ ਨੁਕਸਾਨ ਕੀਤਾ। ਪਰ ਉਹ ਸੂਰਮਾ ਜਿਹਦੀ ਤੁਸੀਂ ਗੱਲ ਕੀਤੀ ਹੈ ਭਾਈ।